ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਬ੍ਰਿਟਿਸ਼ ਸਾਮਰਾਜ ਦੁਨੀਆ ਭਰ ਦੀ ਬਹੁਤ ਵੱਡੀ ਰਾਜਸੀ ਸਲਤਨਤ ਸੀ। ਆਪਾਂ ਇਉਂ ਕਹਿ ਦਈਏ ਕਿ ਜਿਹਦੇ ਰਾਜ ਵਿੱਚ ਕਦੇ ਸੂਰਜ ਨਹੀਂ ਸੀ ਛਿਪਦਾ। ਬ੍ਰਿਟਿਸ਼ ਸਾਮਰਾਜ ਨੇ ਆਪਣੇ ਰਾਜ ਭਾਗ ਨੂੰ ਹੋਰ ਅੱਗੇ ਤੋਂ ਅੱਗੇ ਫੈਲਾਉਣ ਲਈ ਮਨੁੱਖਤਾ ਤੇ ਕੁਟਲ ਨੀਤੀਆਂ, ਜ਼ਿਆਦਤੀਆਂ, ਧੱਕੇਸ਼ਾਹੀਆਂ, ਜੰਗਾਂ, ਤੋਪਾਂ, ਜੇਲ੍ਹਾਂ, ਕੁਰਕੀਆਂ, ਫਾਂਸੀਆਂ ਤੇ ਜਲਾਵਤਨੀਆਂ ਦਾ ਅੰਨ੍ਹਾ ਤਸ਼ੱਦਦ ਢਾਇਆ। ਅੰਗਰੇਜ਼ ਨੇ ਲੰਡਨ ਵਿੱਚ ਸੋਲਾਂ ਸੌ ਈਸਵੀ ਵਿੱਚ ਮਹਾਰਾਣੀ ਐਲਿਜ਼ਬੇਥ ਦੀ ਆਗਿਆ ਨਾਲ ਭਾਰਤ ਵਿੱਚ ਵਪਾਰ ਕਰਨ ਲਈ ਈਸਟ ਇੰਡੀਆ ਨਾਂ ਦੀ ਕੰਪਨੀ ਦੀ ਸਥਾਪਨਾ ਕੀਤੀ। ਲਾਰਡ ਕਲਾਈਵ ਵਪਾਰੀ ਬਣ ਕੇ ਆਇਆ ਅਤੇ ਪਾੜੋ ਤੇ ਰਾਜ ਕਰੋ ਦੀ ਨੀਤੀ ਅਪਣਾ ਕੇ ਸਤਾਰਾਂ ਸੌ ਸਤਵੰਜਾ ਈਸਵੀ ਵਿੱਚ ਬੰਗਾਲ ਦਾ ਗਵਰਨਰ ਬਣ ਗਿਆ। ਅੰਗਰੇਜ਼ ਨੇ ਬੰਗਾਲ ਦੇ ਨਾਲ ਲੱਗਦੇ ਇਲਾਕਿਆਂ, ਦੇਸੀ ਰਿਆਸਤਾਂ ਤੇ ਰਾਜਿਆਂ, ਮਹਾਰਾਜਿਆਂ, ਮਰਾਠਿਆਂ, ਨਵਾਬਾਂ, ਪਠਾਣਾਂ, ਸਿੰਧੀਆਂ, ਰਾਜਪੂਤਾਂ ਨਾਲ ਪਹਿਲਾਂ ਸੰਧੀਆਂ ਕੀਤੀਆਂ ਤੇ ਫਿਰ ਕੁਟਲ ਨੀਤੀਆਂ ਨਾਲ ਉਹਨਾਂ ਨੂੰ ਗੁਲਾਮ ਬਣਾ ਲਿਆ। ਭਾਰਤ ਵਿੱਚ ਵਪਾਰ ਕਰਨ ਆਏ ਡੱਚਾਂ, ਫਰਾਂਸੀਸੀਆਂ ਤੇ ਪੁਰਤਗਾਲੀਆਂ ਨੂੰ ਜੰਗਾਂ ਕਰਕੇ ਅੰਗਰੇਜ਼ਾਂ ਨੇ ਭਜਾ ਦਿੱਤਾ ਅਤੇ ਭਾਰਤ ਦੇ ਸ਼ਾਸਕ ਬਣ ਗਏ। ਪਰ ਸਿੱਖਾਂ ਦੇ ਮਜ਼ਬੂਤ ਖਾਲਸਾ ਰਾਜ ਵੱਲ ਉਹ ਉਸ ਸਮੇਂ ਤੱਕ ਝਾਕ ਵੀ ਨਾ ਸਕੇ ਜਦੋਂ ਤੱਕ ਮਹਾਰਾਜਾ ਰਣਜੀਤ ਸਿੰਘ ਖਾਲਸਾ ਰਾਜ ਦੇ ਬਾਦਸ਼ਾਹ ਸਨ। ਫਿਰ ਅਠਾਰਾਂ ਸੌ ਉਨਤਾਲੀ ਈਸਵੀ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਦਸ ਸਾਲ ਦੇ ਅਰਸੇ ਵਿੱਚ ਹੀ ਅੰਗਰੇਜ਼ ਨੇ ਪਹਿਲਾਂ ਖਾਲਸਾ ਫੌਜਾਂ ਨਾਲ ਸੰਧੀਆਂ ਕੀਤੀਆਂ ਤੇ ਫਿਰ ਸੰਧੀਆਂ ਕਰਕੇ ਗੁਰੂਆਂ ਪੀਰਾਂ ਦੀ ਧਰਤੀ ਪੰਜਾਬ ਤੇ ਕਾਬਜ਼ ਹੋ ਗਿਆ।
ਉਨੱਤੀ ਮਾਰਚ ਅਠਾਰਾਂ ਸੌ ਉਣੰਜਾ ਈਸਵੀ ਵਿੱਚ ਲਾਹੌਰ ਦੇ ਸ਼ਾਹੀ ਕਿਲ੍ਹੇ ਤੋਂ ਖਾਲਸਾ ਰਾਜ ਦਾ ਝੰਡਾ ਉਤਾਰ ਕੇ ਬ੍ਰਿਟਿਸ਼ ਸਾਮਰਾਜ ਦਾ ਝੰਡਾ ਲਹਿਰਾ ਦਿੱਤਾ ਗਿਆ। ਨਾਨਕ ਸ਼ਾਹੀ ਗੁਰੂ ਗੋਬਿੰਦ ਸਿੰਘ ਜੀ ਅਤੇ ਹਰੀ ਸਿੰਘ ਦੇ ਸ਼ਾਹੀ ਸਿੱਕੇ ਬੰਦ ਕਰਕੇ ਅੰਗਰੇਜ਼ ਨੇ ਆਪਣੇ ਸਿੱਕੇ ਚਾਲੂ ਕਰ ਦਿੱਤੇ। ਭਾਰਤੀ ਧਾਰਮਿਕ ਗ੍ਰੰਥਾਂ ਦਾ ਨਿਰਾਦਰ ਕਰਕੇ ਈਸਾਈ ਮਤ ਦਾ ਪ੍ਰਚਾਰ ਆਰੰਭ ਦਿੱਤਾ। ਭਾਰਤੀਆਂ ਨੂੰ ਸੂਰ ਤੇ ਕੁੱਤੇ ਕਹਿ ਕੇ ਮਾਨਸਿਕ ਤੌਰ ਤੇ ਜਲੀਲ ਕਰਨਾ ਸ਼ੁਰੂ ਕਰ ਦਿੱਤਾ। ਅੰਗਰੇਜ਼ਾਂ ਨੂੰ ਆਪਣੇ ਖਿਲਾਫ ਕੋਈ ਉਂਗਲ ਉੱਠਦੀ ਜਾਂ ਜ਼ੁਬਾਨ ਖੁੱਲ੍ਹਦੀ ਨਜ਼ਰ ਆਉਂਦੀ ਤਾਂ ਉਸ ਨੂੰ ਬਿਨਾਂ ਕਿਸੇ ਜੁਰਮ ਦੇ ਜੇਲ੍ਹ ਵਿੱਚ ਸੁੱਟ ਦਿੱਤਾ ਜਾਂਦਾ। ਬਾਬਾ ਵੀਰ ਸਿੰਘ ਨੌਰੰਗਾਬਾਦੀ ਨੂੰ ਸ਼ਹੀਦ ਕਰਕੇ ਅਤੇ ਮਹਾਰਾਜ ਸਿੰਘ ਨੂੰ ਜਲਾਵਤਨ ਕਰਕੇ ਅੰਗਰੇਜ਼ ਨੇ ਇਹ ਦਾਅਵਾ ਕਰ ਦਿੱਤਾ ਸੀ ਕਿ ਪੰਜਾਬ ਵਿੱਚੋਂ ਸਿੱਖਾਂ ਦੀ ਹੋਂਦ ਖਤਮ ਕਰ ਦਿੱਤੀ ਗਈ ਹੈ ਤੇ ਉਹਨਾਂ ਨੇ ਗੁਰਦੁਆਰਿਆਂ ਦੇ ਗ੍ਰੰਥੀਆਂ ਮਹੰਤਾਂ ਨੂੰ ਆਪਣੀ ਈਨ ਮਨਵਾਉਣੀ ਸ਼ੁਰੂ ਕਰ ਦਿੱਤੀ। ਪਿਆਰੀ ਸਾਧ ਸੰਗਤ ਜੀ, ਅਜਿਹੇ ਘੋਰ ਗੁਲਾਮੀ ਵਾਲੇ ਖਤਰਨਾਕ ਸਮੇਂ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਉੱਘੇ ਜਰਨੈਲ ਗੁਰੂ ਰਾਮ ਸਿੰਘ ਨੇ ਬਾਰਾਂ ਅਪ੍ਰੈਲ ਅਠਾਰਾਂ ਸੌ ਸਤਵੰਜਾ ਈਸਵੀ ਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਦੱਸੀ ਮਰਿਆਦਾ ਮੁਤਾਬਕ ਪੰਜ ਸਿੰਘਾਂ ਨੂੰ ਅੰਮ੍ਰਿਤ ਛਕਾ ਕੇ ਅੰਗਰੇਜ਼ ਵਿਰੁੱਧ ਆਜ਼ਾਦੀ ਸੰਗਰਾਮ ਦਾ ਬਿਗਲ ਵਜਾ ਦਿੱਤਾ। ਸਭ ਤੋਂ ਪਹਿਲਾਂ ਉਹਨਾਂ ਲੋਕਾਂ ਨੂੰ ਗੁਰਬਾਣੀ ਅਤੇ ਸਿੱਖ ਇਤਿਹਾਸ ਨਾਲ ਜੋੜਿਆ। ਪਿੰਡ-ਪਿੰਡ, ਸ਼ਹਿਰ-ਸ਼ਹਿਰ ਪ੍ਰਚਾਰ ਕੀਤਾ। ਦੀਵਾਨ ਬੂਟਾ ਸਿੰਘ ਲਾਹੌਰ ਦੀ ਆਫਤਾਬ ਪ੍ਰੈਸ ਤੋਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਅਤੇ ਗੁਰਬਾਣੀ ਦੀਆਂ ਪੋਥੀਆਂ ਛਪਵਾ ਕੇ ਗੁਰਦੁਆਰਿਆਂ, ਧਰਮਸ਼ਾਲਾਵਾਂ ਵਿੱਚ ਪ੍ਰਕਾਸ਼ ਕਰਵਾ ਕੇ ਲੋਕਾਂ ਨੂੰ ਗੁਰਮਤਿ ਨਾਲ ਜੋੜਿਆ। ਸਮਾਜਿਕ ਕੁਰੀਤੀਆਂ ਵਿਰੁੱਧ ਆਵਾਜ਼ ਉਠਾਈ, ਜਿਸ ਨਾਲ ਲੱਖਾਂ ਦੀ ਗਿਣਤੀ ਵਿੱਚ ਲੋਕ ਨਾਮਧਾਰੀ ਸਜਣ ਲੱਗੇ।
ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਰਾਮ ਸਿੰਘ ਇੱਕ ਅਜਿਹੇ ਨੀਤੀਵੇਤਾ ਸਨ ਜਿਨ੍ਹਾਂ ਨੂੰ ਪਤਾ ਸੀ ਕਿ ਏਡੀ ਵੱਡੀ ਅੰਗਰੇਜ਼ ਸਲਤਨਤ ਨਾਲ ਕੋਈ ਵੀ ਹਥਿਆਰਬੰਦ ਲੜਾਈ ਨਹੀਂ ਲੜੀ ਜਾ ਸਕਦੀ ਅਤੇ ਨਾ ਹੀ ਅਸੀਂ ਅੰਗਰੇਜ਼ ਵਿਰੁੱਧ ਕੋਈ ਅਜਿਹਾ ਕਦਮ ਪੁੱਟ ਸਕਦੇ ਹਾਂ ਜਿਸ ਨਾਲ ਉਹ ਸਾਨੂੰ ਕਾਨੂੰਨੀ ਤੌਰ ਤੇ ਅਪਰਾਧੀ ਬਣਾ ਕੇ ਦਰੜ ਦੇਵੇ। ਦੁਨੀਆ ਦੇ ਇਤਿਹਾਸ ਵਿੱਚ ਪਹਿਲੀ ਵਾਰ ਉਹਨਾਂ ਨਾ ਮਿਲਵਰਤਣ ਅਤੇ ਸਵਦੇਸ਼ੀ ਦਾ ਹਥਿਆਰ ਵਰਤਿਆ। ਉਹਨਾਂ ਮਹਾਰਾਜਾ ਰਣਜੀਤ ਸਿੰਘ ਦੇ ਇਲਾਕੇ ਵਾਲੇ ਖਾਲਸਾ ਰਾਜ ਨੂੰ ਬਾਈ ਹਿੱਸਿਆਂ ਵਿੱਚ ਵੰਡ ਕੇ ਵੱਖ-ਵੱਖ ਇਲਾਕਿਆਂ ਵਿੱਚ ਬਾਈ ਸੂਬੇ ਨਿਯੁਕਤ ਕੀਤੇ, ਜਿਨ੍ਹਾਂ ਵਿੱਚ ਬਹੁਤ ਸਾਰੇ ਗੁਰੂ ਰਾਮ ਸਿੰਘ ਦੇ ਫੌਜੀ ਜੀਵਨ ਵੇਲੇ ਦੇ ਫੌਜੀ ਅਫਸਰ ਅਤੇ ਸੂਬੇਦਾਰ ਸਨ। ਇਹ ਸੂਬੇ ਆਪਣੇ ਆਪਣੇ ਇਲਾਕਿਆਂ ਵਿੱਚ ਗੁਰਮਤਿ ਦੇ ਪ੍ਰਚਾਰ ਦੇ ਨਾਲ-ਨਾਲ ਅੰਗਰੇਜ਼ ਵਿਰੁੱਧ ਨਾ ਮਿਲਵਰਤਣ ਦਾ ਪ੍ਰਚਾਰ ਕਰਦੇ। ਨਾਮਧਾਰੀ ਲਹਿਰ ਦੀ ਮਹਿਮਾ ਵੱਖ-ਵੱਖ ਰਾਜਿਆਂ, ਮਹਾਰਾਜਿਆਂ, ਦੇਸੀ ਰਿਆਸਤਾਂ, ਨਵਾਬਾਂ ਤੱਕ ਪਹੁੰਚ ਗਈ। ਗੁਰੂ ਰਾਮ ਸਿੰਘ ਨੇ ਗੁਆਂਢੀ ਏਸ਼ੀਅਨ ਤਾਕਤਾਂ ਨਾਲ ਗੰਢ ਤੁੱਪ ਸ਼ੁਰੂ ਕਰ ਦਿੱਤੀ। ਕਸ਼ਮੀਰ ਦੇ ਮਹਾਰਾਜਾ ਰਣਜੀਤ ਸਿੰਘ, ਨੇਪਾਲ ਦੇ ਮਹਾਰਾਜਾ ਜੰਗ ਬਹਾਦਰ ਨਾਲ ਆਜ਼ਾਦੀ ਸੰਬੰਧੀ ਵਿਚਾਰਾਂ ਦੇ ਨਾਲ-ਨਾਲ ਕੂਕਿਆਂ ਦੇ ਸੂਬੇ ਬਿਸ਼ਨ ਸਿੰਘ ਨੇ ਮਹਾਰਾਜਾ ਦਲੀਪ ਸਿੰਘ ਨੂੰ ਵੀ ਬਰਤਾਨੀਆ ਵਿੱਚ ਸਾਊਆਂ ਵਾਂਗ ਜ਼ਿੰਦਗੀ ਜਿਉਣ ਦੀ ਥਾਂ ਖਾਲਸਾ ਰਾਜ ਮੁੜ ਸਥਾਪਿਤ ਕਰਨ ਲਈ ਉਤਸ਼ਾਹਤ ਕਰ ਲਿਆ। ਕੂਕਾ ਅੰਦੋਲਨ ਦੀ ਸ਼ਕਤੀ ਵਿੱਚ ਅਥਾਹ ਵਾਧਾ ਹੋਇਆ, ਜਿਸ ਨਾਲ ਅੰਗਰੇਜ਼ ਇਸ ਧਾਰਮਿਕ ਲਹਿਰ ਦੇ ਰਾਜਨੀਤਿਕ ਮਨਸੂਬੇ ਵੇਖ ਕੇ ਅੰਦਰ ਤੱਕ ਬੌਖਲਾ ਗਿਆ। ਅੰਗਰੇਜ਼ ਅਧਿਕਾਰੀ ਜੇ ਪੀ ਸੀ ਬੇਲੀ ਆਪਣੀ ਅਠਾਰਾਂ ਸੌ ਅਠਾਹਠ ਈਸਵੀ ਦੀ ਰਿਪੋਰਟ ਵਿੱਚ ਲਿਖਦਾ ਹੈ, ਕਾਬਲ ਦੇ ਅਮੀਰ ਅਬਦੁਲ ਰਜ਼ਾਕ ਨੇ ਆਪਣੇ ਦੋ ਪੁੱਤਰ ਭੈਣੀ ਸਾਹਿਬ ਵਿਖੇ ਗੁਰੂ ਰਾਮ ਸਿੰਘ ਦੇ ਸਿਧਾਂਤਾਂ ਦੀ ਜਾਣਕਾਰੀ ਵਾਸਤੇ ਭੇਜੇ। ਬੜੀ ਦਿਲਚਸਪ ਗੱਲ ਸੀ ਕਿ ਇੱਕ ਪੇਂਡੂ ਤਰਖਾਣ ਦੀ ਪ੍ਰਸਿੱਧੀ ਇੰਨੀ ਦੂਰ ਤੱਕ ਪਹੁੰਚੀ, ਪਰ ਪਹੁੰਚੀ ਕਿਵੇਂ?
ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਰਾਮ ਸਿੰਘ ਨੇ ਅੰਗਰੇਜ਼ਾਂ ਨਾਲ ਨਾ ਮਿਲਵਰਤਨ ਕਰਕੇ ਸਿੱਖ ਸਵੈਰਾਜ ਸਥਾਪਿਤ ਕਰਨ ਦੀ ਠਾਣ ਲਈ। ਉਹਨਾਂ ਅੰਗਰੇਜ਼ਾਂ ਦੀਆਂ ਮਿੱਲਾਂ ਦੇ ਬਣੇ ਕੱਪੜੇ ਦਾ ਬਾਈਕਾਟ, ਸਕੂਲਾਂ ਦਾ ਬਾਈਕਾਟ, ਰੇਲਾਂ ਦਾ ਬਾਈਕਾਟ ਕਰਕੇ ਅੰਗਰੇਜ਼ ਦੇ ਅਦਾਲਤੀ ਫੈਸਲਿਆਂ ਦੀ ਥਾਂ ਆਪਣੇ ਪੰਚਾਇਤੀ ਫੈਸਲਿਆਂ ਲਈ ਸੂਬਾ ਰਤਨ ਸਿੰਘ ਮੰਡੀ ਕਲਾਂ ਨੂੰ ਅਦਾਲਤੀ ਸੂਬਾ ਨਿਯੁਕਤ ਕਰ ਦਿੱਤਾ। ਅੰਗਰੇਜ਼ ਦੇ ਡਾਕ ਪ੍ਰਬੰਧ ਦਾ ਬਾਈਕਾਟ ਕਰਕੇ ਸੂਬਾ ਕਾਹਨ ਸਿੰਘ ਨਿਹੰਗ ਨੂੰ ਸਮੁੱਚੇ ਡਾਕ ਪ੍ਰਬੰਧ ਦਾ ਮੁਖੀ ਬਣਾ ਦਿੱਤਾ। ਕਸ਼ਮੀਰ ਵਿੱਚ ਹੀਰਾ ਸਿੰਘ ਸੰਢੌਰਾ ਦੀ ਕਮਾਨ ਹੇਠ ਕੂਕਾ ਪਲਟਨ ਦੀ ਸਥਾਪਨਾ ਕੀਤੀ। ਹੋਲੇ ਮਹੱਲੇ, ਦੀਵਾਲੀ ਮੇਲੇ, ਮੁਕਤਸਰ ਦੀ ਮਾਘੀ ਅਤੇ ਹੋਰ ਮੇਲੇ ਮੁਸਾਫਿਆਂ ਦੇ ਲੱਖਾਂ ਦੇ ਇਕੱਠਾਂ ਵਿੱਚ ਨਾਮਧਾਰੀ ਸਿੰਘਾਂ ਨੇ ਹੱਲੇ ਦੇ ਦੀਵਾਨਾਂ ਵਿੱਚ ਇਹ ਗਾਉਣਾ ਸ਼ੁਰੂ ਕਰ ਦਿੱਤਾ, ਭੱਜੇ ਜਾਂਦੇ ਗੋਰੇ ਹੁਣ ਕੀ ਵੇਖਦਾ, ਦਿਨ ਤਾਂ ਰਹਿ ਗਏ ਥੋੜ੍ਹੇ, ਹੁਣ ਕੀ ਵੇਖਦਾ। ਪਿਆਰੀ ਸਾਧ ਸੰਗਤ ਜੀ, ਬ੍ਰਿਟਿਸ਼ ਹਕੂਮਤ ਨੇ ਲੋਕਾਂ ਤੇ ਅੱਤਿਆਚਾਰ ਉਵੇਂ ਹੀ ਜਾਰੀ ਰੱਖੇ। ਉਹਨਾਂ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਵੀ ਭਾਰੀ ਸੱਟ ਮਾਰੀ। ਪਿੱਛੇ ਝਾਤ ਮਾਰੀਏ ਤਾਂ ਸਿੱਖ ਰਾਜ ਦੇ ਚਲੇ ਜਾਣ ਬਾਅਦ ਲਾਹੌਰ ਦੀਆਂ ਫੌਜੀ ਯੂਨਿਟਾਂ ਤੋੜ ਦਿੱਤੀਆਂ ਗਈਆਂ ਤੇ ਅੰਗਰੇਜ਼ੀ ਫੌਜਾਂ ਨੇ ਛਾਉਣੀਆਂ ਮੱਲ ਲਈਆਂ ਜੋ ਗਊ ਮਾਸ ਖਾਂਦੀਆਂ ਸਨ। ਪਰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਗਊ ਹੱਤਿਆ ਦੀ ਮਨਾਹੀ ਸੀ। ਉਸ ਸਮੇਂ ਇੱਥੋਂ ਦੇ ਮੁਸਲਮਾਨ ਵੀ ਗਊ ਮਾਸ ਦਾ ਸੇਵਨ ਨਹੀਂ ਸੀ ਕਰਦੇ। ਅੰਗਰੇਜ਼ ਨੇ ਪੰਜਾਬ ਵਿੱਚ ਗਊ ਮਾਸ ਵੇਚਣ ਦੀ ਖੁੱਲ੍ਹ ਦੇ ਦਿੱਤੀ, ਜਿਸ ਨਾਲ ਸ਼ੁਰੂ ਵਿੱਚ ਤਾਂ ਗਊ ਮਾਸ ਸ਼ਹਿਰ ਤੋਂ ਬਾਹਰ ਵਿਕਦਾ ਰਿਹਾ, ਪਰ ਬਾਅਦ ਵਿੱਚ ਸ਼ਹਿਰਾਂ ਅੰਦਰ ਗਊ ਮਾਸ ਟੋਕਰਿਆਂ 'ਚ ਪਾ ਕੇ ਹੋਕਾ ਦੇ ਕੇ ਵਿਕਣ ਲੱਗਿਆ, ਜਿਸ ਨਾਲ ਹਿੰਦੂ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ। ਪਰ ਇੰਨੀ ਵੱਡੀ ਅੰਗਰੇਜ਼ ਸਲਤਨਤ ਖਿਲਾਫ ਕੋਈ ਆਵਾਜ਼ ਨਾ ਕੱਢਦਾ। ਰੌਲੇ ਰੱਪੇ ਪੈਂਦੇ ਵੀ ਤਾਂ ਅੰਗਰੇਜ਼ ਹਿਤੈਸ਼ੀਆਂ ਵੱਲੋਂ ਸਖਤੀ ਨਾਲ ਦਬਾ ਦਿੱਤੇ ਜਾਂਦੇ। ਗਊ ਅਤੇ ਬਲਦ ਉਸ ਸਮੇਂ ਕਿਸਾਨੀ ਵਿਕਾਸ ਦਾ ਪ੍ਰਮੁੱਖ ਧੁਰਾ ਸਨ।
ਪਿਆਰੀ ਸਾਧ ਸੰਗਤ ਜੀ, ਕੂਕਾ ਅੰਦੋਲਨ ਪ੍ਰਮੁੱਖ ਰੂਪ ਵਿੱਚ ਕਿਸਾਨਾਂ ਦਾ ਹੀ ਅੰਦੋਲਨ ਸੀ, ਜੋ ਆਪਣਾ ਵੱਡਾ ਆਧਾਰ ਸਥਾਪਿਤ ਕਰ ਚੁੱਕਿਆ ਸੀ। ਨਾਮਧਾਰੀਆਂ ਨੇ ਅੰਮ੍ਰਿਤਸਰ ਹਰਿਮੰਦਰ ਸਾਹਿਬ ਦੀ ਕੰਧ ਨਾਲ ਅਤੇ ਰਾਏਕੋਟ ਗੁਰਦੁਆਰਾ ਟਾਹਲੀਆਣਾ ਸਾਹਿਬ ਨੇੜੇ ਖੁੱਲ੍ਹੇ ਬੁੱਚੜਖਾਨਿਆਂ ਨੂੰ ਬੰਦ ਕਰਵਾਉਣ ਲਈ ਬੁੱਚੜਖਾਨਿਆਂ ਤੇ ਧਾਵੇ ਕਰ ਦਿੱਤੇ, ਜਿਸ ਨਾਲ ਅੰਗਰੇਜ਼ ਸਰਕਾਰ ਨੂੰ ਕੂਕਾ ਅੰਦੋਲਨ ਵਿਰੁੱਧ ਕਾਨੂੰਨੀ ਕਾਰਵਾਈਆਂ ਕਰਨ ਦਾ ਮੌਕਾ ਮਿਲ ਗਿਆ ਤੇ ਉਹਨਾਂ ਦੋਸ਼ੀ ਪਾਏ ਗਏ ਨਾਮਧਾਰੀ ਸਿੰਘਾਂ ਨੂੰ ਪੰਜ ਅਗਸਤ ਅਠਾਰਾਂ ਸੌ ਇਕਹੱਤਰ ਈਸਵੀ ਨੂੰ ਰਾਏਕੋਟ ਵਿਖੇ, ਪੰਦਰਾਂ ਸਤੰਬਰ ਅਠਾਰਾਂ ਸੌ ਇਕਹੱਤਰ ਈਸਵੀ ਨੂੰ ਅੰਮ੍ਰਿਤਸਰ ਵਿਖੇ ਫਾਂਸੀਆਂ ਤੇ ਚਾੜ੍ਹ ਦਿੱਤਾ। ਅਦਾਲਤੀ ਸੂਬਾ ਗਿਆਨੀ ਰਤਨ ਸਿੰਘ ਅਤੇ ਰਤਨ ਸਿੰਘ ਨਾਈਵਾਲਾ ਨੂੰ ਛੱਬੀ ਨਵੰਬਰ ਅਠਾਰਾਂ ਸੌ ਇਕਹੱਤਰ ਈਸਵੀ ਨੂੰ ਬੇਦੋਸ਼ੀਆਂ ਨੂੰ ਹੀ ਲੁਧਿਆਣਾ ਵਿਖੇ ਫਾਂਸੀ ਦੇ ਦਿੱਤੀ ਗਈ, ਜਿਸ ਨਾਲ ਨਾਮਧਾਰੀਆਂ ਦਾ ਅੰਗਰੇਜ਼ ਖਿਲਾਫ ਖੂਨ ਉਬਾਲੇ ਖਾਣ ਲੱਗਾ। ਸਰਦਾਰ ਹੀਰਾ ਸਿੰਘ ਅਤੇ ਸਰਦਾਰ ਲਹਿਣਾ ਸਿੰਘ ਨੇ ਨਿਰਦੋਸ਼ੀਆਂ ਨੂੰ ਸ਼ਹੀਦ ਕਰਨ ਤੇ ਅੰਗਰੇਜ਼ਾਂ ਤੋਂ ਬਦਲਾ ਲੈਣ ਦੀ ਠਾਣ ਲਈ। ਬਾਰਾਂ ਜਨਵਰੀ ਅਠਾਰਾਂ ਸੌ ਬਹੱਤਰ ਈਸਵੀ ਨੂੰ ਭੈਣੀ ਸਾਹਿਬ ਅਕਾਲ ਬੁੰਗੇ ਵਿਖੇ ਸਰਦਾਰ ਹੀਰਾ ਸਿੰਘ ਸਕਰੌਦੀ ਨੇ ਅੰਗਰੇਜ਼ ਦੀਆਂ ਜ਼ਿਆਦਤੀਆਂ ਖਿਲਾਫ ਬੋਲਦਿਆਂ ਨੰਗੀ ਤਲਵਾਰ ਨਾਲ ਜ਼ਮੀਨ ਤੇ ਲਕੀਰ ਖਿੱਚ ਦਿੱਤੀ ਤੇ ਲਲਕਾਰ ਕੇ ਆਖਿਆ, ਸ਼ਹੀਦੀ ਜਹਾਜ਼ ਤਿਆਰ ਹੈ, ਜਿਸਨੇ ਵੀ ਦੇਸ਼ ਲਈ ਕੁਰਬਾਨ ਹੋਣਾ ਹੈ ਉਹ ਇਹ ਲਕੀਰ ਟੱਪ ਕੇ ਇੱਧਰ ਆ ਜਾਣ। ਪਿਆਰੀ ਸਾਧ ਸੰਗਤ ਜੀ, ਇੱਕ ਸੌ ਚਾਲੀ ਸਿੰਘ ਤੇ ਦੋ ਬੀਬੀਆਂ ਰੇਖਾ ਪਾਰ ਕਰ ਗਈਆਂ। ਇਸ ਜਥੇ ਨੂੰ ਗੁਰੂ ਰਾਮ ਸਿੰਘ ਨੇ ਵਰਜਿਆ ਕਿ ਅਜੇ ਹਥਿਆਰਬੰਦ ਬਗਾਵਤ ਦਾ ਵਕਤ ਨਹੀਂ, ਸਮਾਂ ਆਉਣ ਤੇ ਨਿਯਮਬੱਧ ਤਰੀਕੇ ਨਾਲ ਕਦਮ ਪੁੱਟਾਂਗੇ। ਪਰ ਹੀਰਾ ਸਿੰਘ ਨੇ ਆਖਿਆ ਕਿ ਗੁਰੂ ਤੇਗ ਬਹਾਦਰ ਜੀ ਦਰਸ਼ਨ ਦੇ ਕੇ ਆਖ ਰਹੇ ਹਨ ਕਿ ਦੇਸ਼ ਲਈ ਬਲੀਦਾਨ ਦੀ ਜ਼ਰੂਰਤ ਹੈ। ਗੁਰੂ ਰਾਮ ਸਿੰਘ ਨੇ ਆਖਿਆ, ਗੁਰੂ ਤੇਗ ਬਹਾਦਰ ਜੀ ਦਾ ਹੁਕਮ ਤਾਂ ਫਿਰ ਮੈਂ ਵੀ ਨਹੀਂ ਮੋੜ ਸਕਦਾ। ਪਿਆਰੀ ਸਾਧ ਸੰਗਤ ਜੀ, ਬ੍ਰਿਟਿਸ਼ ਸਰਕਾਰ ਨੇ ਸਤਿਗੁਰੂ ਰਾਮ ਸਿੰਘ ਤੇ ਭੈਣੀ ਸਾਹਿਬ ਤੋਂ ਬਾਹਰ ਜਾਣ ਤੇ ਪਾਬੰਦੀ ਲਗਾਈ ਹੋਈ ਸੀ, ਜਿਸ ਕਾਰਨ ਅਠਾਰਾਂ ਸੌ ਬਹੱਤਰ ਈਸਵੀ ਦਾ ਮਾਘੀ ਮੇਲਾ ਮੁਕਤਸਰ ਦੀ ਥਾਂ ਭੈਣੀ ਸਾਹਿਬ ਹੀ ਮਨਾਇਆ ਗਿਆ। ਇਨ੍ਹੀਂ ਦਿਨੀਂ ਨੰਬਰਦਾਰ ਗੁਰਮੁਖ ਸਿੰਘ ਫਰਵਾਹੀ ਮਾਮਲਾ ਤਾਰਨ ਮਲੇਰਕੋਟਲੇ ਜਾ ਰਿਹਾ ਸੀ। ਰਸਤੇ ਵਿੱਚ ਇੱਕ ਆਦਮੀ ਬਲਦ ਗੱਡੀ ਤੇ ਕੱਖ ਪੱਠੇ ਸਬਜ਼ੀਆਂ ਲੱਦ ਕੇ ਉੱਪਰ ਆਪ ਬੈਠਾ ਸੀ। ਬਲਦ ਮੌਲਾ ਜਿਹਾ ਬੁੱਢਾ ਤੇ ਹਫਿਆ ਹੋਇਆ ਸੀ। ਗੁਰਮੁਖ ਸਿੰਘ ਨੇ ਉਸ ਆਦਮੀ ਨੂੰ ਆਖ ਦਿੱਤਾ, ਉਹ ਭਲਿਆ, ਤੂੰ ਤਾਂ ਤੁਰ ਕੇ ਜਾ ਸਕਦਾ ਹੈ, ਇਸ ਗਊ ਦੇ ਜਾਏ ਨੂੰ ਕਿਉਂ ਤੰਗ ਕਰਦਾ ਹੈ? ਥੋੜ੍ਹੀ ਜਿਹੀ ਤੂੰ ਤੂੰ ਮੈਂ ਮੈਂ ਹੋਈ ਤੇ ਗੱਲ ਸ਼ੇਰਪੁਰ ਕੋਤਵਾਲ ਤੱਕ ਪਹੁੰਚ ਗਈ, ਜਿੱਥੇ ਨੰਬਰਦਾਰ ਗੁਰਮੁਖ ਸਿੰਘ ਨੂੰ ਹੀ ਦੋਸ਼ੀ ਠਹਿਰਾਇਆ ਗਿਆ ਤੇ ਉਲਟਾ ਉਸ ਨੂੰ ਬੁਰਾ ਭਲਾ ਵੀ ਬੋਲਿਆ ਗਿਆ ਅਤੇ ਗੁਰਮੁਖ ਸਿੰਘ ਨੂੰ ਸਜ਼ਾ ਦੇਣ ਲਈ ਅਹਿਮਦ ਸ਼ਾਹ ਕੋਤਵਾਲ ਨੇ ਉਸ ਦੀਆਂ ਅੱਖਾਂ ਸਾਹਮਣੇ ਬਲਦ ਦਾ ਕਤਲ ਕਰਵਾ ਦਿੱਤਾ। ਮਾਨਸਿਕ ਪੀੜਾ ਨਾਲ ਗੁਰਮੁਖ ਸਿੰਘ ਮਲੇਰਕੋਟਲੇ ਜਾਣ ਦੀ ਥਾਂ ਸ਼ੇਰਪੁਰ ਤੋਂ ਸਿੱਧਾ ਭੈਣੀ ਸਾਹਿਬ ਮਾਘੀ ਦੇ ਮੇਲੇ ਤੇ ਪਹੁੰਚ ਗਿਆ ਤੇ ਉਸ ਨੇ ਇਹ ਸਾਰੀ ਵਾਰਤਾ ਸਰਦਾਰ ਹੀਰਾ ਸਿੰਘ ਅਤੇ ਸਰਦਾਰ ਲਹਿਣਾ ਸਿੰਘ ਨੂੰ ਜਾ ਦੱਸੀ, ਜੋ ਸ਼ਹੀਦ ਰਤਨ ਸਿੰਘ ਤੇ ਉਸ ਦੇ ਸਾਥੀ ਨੂੰ ਨਿਰਦੋਸ਼ੇ ਸ਼ਹੀਦ ਕਰ ਦੇਣ ਤੇ ਪਹਿਲਾਂ ਹੀ ਅੰਗਰੇਜ਼ ਵਿਰੁੱਧ ਵੱਡੇ ਸੰਘਰਸ਼ ਕਰਨ ਦੀ ਤਾਕ ਵਿੱਚ ਸਨ। ਪਿਆਰੀ ਸਾਧ ਸੰਗਤ ਜੀ, ਇਸ ਸ਼ਹੀਦੀ ਜਥੇ ਨੇ ਤੇਰਾਂ ਜਨਵਰੀ ਨੂੰ ਪਿੰਡ ਰੱਬੋਂ ਵਿਖੇ ਰਾਤ ਕੱਟੀ। ਚੌਦਾਂ ਜਨਵਰੀ ਨੂੰ ਮਲੌਦ ਵਿਖੇ ਸਰਦਾਰ ਬਦਨ ਸਿੰਘ ਨਾਲ ਝੜਪ ਹੋਈ ਤੇ ਪੰਦਰਾਂ ਜਨਵਰੀ ਦੀ ਰਾਤ ਨੂੰ ਜਥਾ ਮਲੇਰਕੋਟਲੇ ਪਹੁੰਚ ਗਿਆ, ਜਿੱਥੇ ਗਊ ਮਾਸ ਦਾ ਵੱਡਾ ਵਪਾਰ ਚੱਲਦਾ ਸੀ ਅਤੇ ਇੱਥੇ ਹੀ ਅਹਿਮਦ ਖਾਂ ਕੋਤਵਾਲ ਦਾ ਟਿਕਾਣਾ ਸੀ, ਜਿਸ ਨੇ ਗੁਰਮੁਖ ਸਿੰਘ ਨੰਬਰਦਾਰ ਸਾਹਮਣੇ ਬਲਦ ਕਤਲ ਕਰਵਾਇਆ ਸੀ। ਸ਼ਹੀਦੀ ਜਥੇ ਦੇ ਹਮਲੇ ਦੇ ਡਰੋਂ ਪ੍ਰਸ਼ਾਸਨ ਨੇ ਮਲੇਰਕੋਟਲਾ ਦੇ ਦਰਵਾਜ਼ਿਆਂ ਤੇ ਪਹਿਰੇ ਲਾਏ ਹੋਏ ਸਨ ਅਤੇ ਪੁਲਿਸ ਗਸ਼ਤ ਕਰ ਰਹੀ ਸੀ। ਢਾਬੀ ਦਰਵਾਜ਼ੇ ਕੋਲੋਂ ਇੱਕ ਥਾਂ ਤੋਂ ਕੰਧ ਟੁੱਟੀ ਹੋਈ ਸੀ, ਜਿੱਥੋਂ ਕੁਝ ਸਿੰਘ ਕਿਲ੍ਹੇ ਦੇ ਅੰਦਰ ਵੜ ਗਏ ਤੇ ਉਹਨਾਂ ਨੇ ਢਾਬੀ ਦਰਵਾਜ਼ਾ ਅੰਦਰੋਂ ਖੋਲ੍ਹ ਦਿੱਤਾ।
ਸ਼ਹੀਦੀ ਜਥਾ ਜੈਕਾਰੇ ਲਾਉਂਦਾ, ਮਾਰੋ ਮਾਰ ਕਰਦਾ ਚਿੜੀ ਮਾਰਾਂ ਦੇ ਮਹੱਲੇ ਤੇ ਟੁੱਟ ਪਿਆ। ਜਥੇ ਨੇ ਅਹਿਮਦ ਸ਼ਾਹ ਕੋਤਵਾਲ ਅਤੇ ਛੇ ਸਿਪਾਹੀਆਂ ਨੂੰ ਤੇ ਇੱਕ ਹੋਰ ਵਿਅਕਤੀ ਨੂੰ ਪਾਰ ਬੁਲਾ ਦਿੱਤਾ। ਇਸ ਤੋਂ ਪਿੱਛੋਂ ਜਥੇ ਨੇ ਨਵਾਬ ਦੇ ਮਹਿਲ ਤੇ ਖਜ਼ਾਨੇ ਉੱਪਰ ਧਾਵਾ ਬੋਲਿਆ, ਜਿੱਥੋਂ ਕੋਈ ਤਲਵਾਰਾਂ ਤੇ ਬੰਦੂਕਾਂ ਹਾਸਲ ਕੀਤੀਆਂ। ਇਸ ਝੜਪ ਵਿੱਚ ਸੱਤ ਸਿੰਘ ਵੀ ਸ਼ਹੀਦ ਹੋ ਗਏ। ਆਪਣਾ ਬਦਲਾ ਲੈ ਕੇ ਜਥਾ ਜੈਕਾਰੇ ਲਾਉਂਦਾ ਸ਼ਹਿਰ ਤੋਂ ਬਾਹਰ ਆ ਗਿਆ। ਮਲੇਰਕੋਟਲੇ ਦਾ ਪਠਾਨ ਸਮੁੰਦ ਖਾਂ ਬਹੁਤ ਜੋਸ਼ੀਲਾ ਤੇ ਤਾਕਤਵਰ ਸੀ। ਉਸ ਨੇ ਪਿੱਛੋਂ ਆ ਕੇ ਜਥੇ ਨੂੰ ਲਲਕਾਰਿਆ। ਸਰਦਾਰ ਹੀਰਾ ਸਿੰਘ ਤੇ ਸਮੁੰਦ ਖਾਂ ਪਠਾਨ ਦੀ ਮੁੱਠ ਭੇੜ ਹੋਈ, ਜਿਸ ਵਿੱਚ ਹੀਰਾ ਸਿੰਘ ਨੇ ਤਲਵਾਰ ਦੇ ਇੱਕੋ ਵਾਰ ਨਾਲ ਹੀ ਸਮੁੰਦ ਖਾਂ ਦਾ ਸਿਰ ਧੜ ਤੋਂ ਜੁਦਾ ਕਰ ਦਿੱਤਾ। ਹੀਰਾ ਸਿੰਘ ਅਤੇ ਇਸ ਜਥੇ ਦਾ ਵਿਚਾਰ ਸੀ ਕਿ ਇਹ ਕਾਰਵਾਈ ਸਮੁੱਚੀ kuka lahir ਸਿਰ ਨਾ ਮੜ੍ਹ ਦਿੱਤੀ ਜਾਵੇ। ਇਸ ਲਈ ਆਪਣੀ ਰਣਨੀਤੀ ਅਨੁਸਾਰ ਸੋਲਾਂ ਜਨਵਰੀ ਨੂੰ ਜਥਾ ਅੰਗਰੇਜ਼ ਹਕੂਮਤ ਖਿਲਾਫ ਹੱਲੇ ਦੇ ਸ਼ਬਦ ਪੜ੍ਹਦਾ ਅਤੇ ਜੈਕਾਰੇ ਲਾਉਂਦਾ ਸ਼ੇਰਪੁਰ ਥਾਣੇ ਪਹੁੰਚ ਗਿਆ ਅਤੇ ਜਥੇ ਨੇ ਮਲੇਰਕੋਟਲਾ ਤੇ ਧਾਵਾ ਬੋਲਣ ਅਹਿਮਦ ਖਾਂ ਕੋਤਵਾਲ ਨੂੰ ਮਾਰਨ ਬਾਰੇ ਦੱਸ ਕੇ ਆਪਣੀਆਂ ਗ੍ਰਿਫਤਾਰੀਆਂ ਦੇ ਦਿੱਤੀਆਂ। ਸਤਾਰਾਂ ਜਨਵਰੀ ਨੂੰ ਡਿਪਟੀ ਕਮਿਸ਼ਨਰ ਐਲ ਕਾਮਨ ਨੇ ਬਿਨਾਂ ਮੁਕੱਦਮਾ ਚਲਾਏ ਇਹਨਾਂ ਸਿੰਘਾਂ ਨੂੰ ਤੋਪਾਂ ਨਾਲ ਉਡਾਉਣ ਦਾ ਹੁਕਮ ਦੇ ਦਿੱਤਾ। ਮਲੇਰਕੋਟਲਾ ਦੇ ਰੱਕੜ ਵਿੱਚ ਵਿਹਲੀ ਥਾਂ ਵਿੱਚ ਨੌ ਤੋਪਾਂ ਬੇੜੀਆਂ ਗਈਆਂ। ਡੀ ਸੀ ਐਲ ਕਾਮਨ ਨੇ ਸੱਤ ਤੋਪਾਂ ਨਾਲ ਸੱਤ ਸਿੰਘਾਂ ਨੂੰ ਰੱਸਿਆਂ ਨਾਲ ਬੰਨ੍ਹਣ ਦਾ ਹੁਕਮ ਚਾੜ੍ਹ ਦਿੱਤਾ। ਪਰ ਹੀਰਾ ਸਿੰਘ ਨੇ ਲਲਕਾਰ ਕੇ ਆਖਿਆ, ਗੱਲ ਸੁਣ ਓਏ ਬਿੱਲਿਆ, ਅਸੀਂ ਫਿਰੰਗੀਆਂ ਦਾ ਰਾਜ ਨਹੀਂ ਚਾਹੁੰਦੇ, ਆਪਣਾ ਭਰਾਵਾਂ ਦਾ ਰਾਜ ਚਾਹੁੰਦੇ ਹਾਂ। ਜਦ ਤੱਕ ਤੁਹਾਡਾ ਰਾਜ ਨਹੀਂ ਮੁੱਕਦਾ ਗਦਰ ਮਚਾਵਾਂਗੇ, ਸਿਰ ਲਵਾਂਗੇ, ਸਿਰ ਦੇਵਾਂਗੇ, ਤੁਹਾਨੂੰ ਇੱਥੋਂ ਕੱਢ ਕੇ ਸਾਹ ਲਵਾਂਗੇ। ਅਸੀਂ ਤੇਰੀਆਂ ਤੋਪਾਂ ਤੋਂ ਨਹੀਂ ਡਰਦੇ, ਖਿੜੇ ਮੱਥੇ ਛਾਤੀਆਂ ਤਾਣ ਕੇ ਸ਼ਹੀਦੀਆਂ ਦੇਵਾਂਗੇ। ਪਿਆਰੀ ਸਾਧ ਸੰਗਤ ਜੀ, ਸੱਤ ਵਾਰ ਤੋਪਾਂ ਚੱਲੀਆਂ, ਸੱਤ ਸੱਤ ਸਿੰਘਾਂ ਨੂੰ ਤੋਪਾਂ ਨੇ ਫੀਤਾ ਫੀਤਾ ਕਰ ਦਿੱਤਾ।
ਕੁੱਲ ਉਣੰਜਾ ਸਿੰਘ ਸ਼ਹੀਦ ਹੋ ਗਏ। ਸ਼ਹੀਦ ਬਿਸ਼ਨ ਸਿੰਘ ਬਾਰਾਂ ਸਾਲ ਦਾ ਬੱਚਾ ਸੀ। ਉਸ ਨੂੰ ਕਾਮਨ ਨੇ ਆਖਿਆ ਕਿ ਤੂੰ ਆਖ ਦੇ ਕਿ ਮੈਂ ਗੁਰੂ ਰਾਮ ਸਿੰਘ ਦਾ ਸਿੱਖ ਨਹੀਂ, ਤੈਨੂੰ ਮਾਫ ਕਰ ਦਿਆਂਗੇ। ਪਰ ਉਹ ਕਾਮਨ ਦੀ ਦਾੜ੍ਹੀ ਨੂੰ ਝਪਟ ਪਿਆ, ਜਿਸ ਨੂੰ ਕੋਲ ਖੜ੍ਹੇ ਸਿਪਾਹੀਆਂ ਨੇ ਤਲਵਾਰਾਂ ਨਾਲ ਕਤਲ ਕਰ ਦਿੱਤਾ। ਨੰਬਰਦਾਰ ਗੁਰਮੁਖ ਸਿੰਘ ਫਰਵਾਹੀ ਵੀ ਜਥੇ ਵਿੱਚ ਸੀ ਤੇ ਇਸ ਸਮੇਂ ਤੋਪ ਅੱਗੇ ਉੱਡਣ ਦੀ ਵਾਰੀ ਦੀ ਉਡੀਕ ਕਰਦਾ ਪੋਥੀ ਸਾਹਿਬ ਤੋਂ ਰਹਿਰਾਸ ਸਾਹਿਬ ਦਾ ਪਾਠ ਕਰ ਰਿਹਾ ਸੀ। ਇੱਕ ਸਿਪਾਹੀ ਨੇ ਕਾਮਨ ਨੂੰ ਦੱਸਿਆ ਕਿ ਇਹ ਉਹੀ ਗੁਰਮੁਖ ਸਿੰਘ ਹੈ ਜਿਸ ਨੇ ਬਲਦ ਕਤਲ ਕਰਨ ਵਾਲੀ ਘਟਨਾ ਨੂੰ ਦੱਸ ਕੇ ਭੈਣੀ ਸਾਹਿਬ ਜਾ ਕੇ ਜਥੇ ਨੂੰ ਭੜਕਾਇਆ ਸੀ। ਕਾਮਨ ਨੇ ਗੁਰਮੁਖ ਸਿੰਘ ਦੇ ਹੱਥੋਂ ਪੋਥੀ ਖੋਹਣ ਦੀ ਕੋਸ਼ਿਸ਼ ਕੀਤੀ ਤੇ ਗੁਰਮੁਖ ਸਿੰਘ ਕਾਮਨ ਦੀ ਸੰਘੀ ਨੂੰ ਚਿੰਬੜ ਗਿਆ ਅਤੇ ਕਾਮਨ ਨੂੰ ਹੇਠਾਂ ਸੁੱਟ ਕੇ ਛਾਤੀ ਤੇ ਬਹਿ ਗਿਆ। ਕਾਮਨ ਨੂੰ ਛਡਾਉਣ ਵਾਲੇ ਦੋ ਸਿਪਾਹੀਆਂ ਨੂੰ ਵੀ ਉਹ ਚਿੰਬੜ ਗਿਆ। ਹੱਥੋਂ ਪਾਈ ਵਿੱਚ ਗੁਰਮੁਖ ਸਿੰਘ ਨੂੰ ਤਲਵਾਰਾਂ ਨਾਲ ਫੱਟੜ ਕਰ ਦਿੱਤਾ ਤੇ ਫਿਰ ਤੋਪ ਨਾਲ ਉਡਾ ਦਿੱਤਾ ਗਿਆ। ਸ਼ਹੀਦ ਵਰਿਆਮ ਸਿੰਘ ਮਹਾਰਾਜ ਦਾ ਕੱਦ ਛੋਟਾ ਸੀ ਤੇ ਉਸ ਨੂੰ ਛੱਡ ਦੇਣ ਦੀ ਮਹਾਰਾਜਾ ਪਟਿਆਲਾ ਦੀ ਸਿਫਾਰਸ਼ ਵੀ ਸੀ, ਪਰ ਉਹ ਯੋਧਾ ਪੈਰਾਂ ਹੇਠ ਢੀਮਾ ਰੱਖ ਕੇ ਤੋਪ ਦੇ ਬਰਾਬਰ ਹੋ ਕੇ ਖੜ੍ਹ ਗਿਆ ਤੇ ਤੁੰਬਾ ਤੁੰਬਾ ਹੋ ਕੇ ਉੱਡ ਗਿਆ। ਨੌ ਸਾਲ ਦੇ ਬੱਚੇ ਹਰਨਾਮ ਸਿੰਘ ਦੇ ਦਿਲ 'ਚ ਸ਼ਹਾਦਤ ਦਾ ਬੜਾ ਚਾਅ ਸੀ, ਪਰ ਉਹ ਵੀ ਤੋਪ ਤੋਂ ਬਹੁਤ ਛੋਟਾ ਸੀ। ਉਹ ਸ਼ਹੀਦ ਹੋਣ ਲਈ ਦੌੜ ਕੇ ਆਪਣੇ ਮਾਮੇ ਸੁਹੇਲ ਸਿੰਘ ਦੀ ਪਿੱਠ ਤੇ ਚੜ੍ਹ ਗਿਆ। ਤੋਪ ਚੱਲੀ, ਦੋਵੇਂ ਮਾਮਾ ਭਾਣਜਾ ਸ਼ਹੀਦ ਹੋ ਗਏ। ਸਮਕਾਲੀ ਇਤਿਹਾਸਕਾਰ ਗਿਆਨੀ ਗਿਆਨ ਸਿੰਘ ਮਲੇਰਕੋਟਲਾ ਸਾਕੇ ਦੇ ਅੱਖੀਂ ਡਿੱਠੇ ਹਾਲ ਨੂੰ ਇੰਜ ਬਿਆਨ ਕਰਦੇ ਨੇ: ਦੀਵੇ ਪਰ ਜਿਉਂ ਆਏ ਪਤੰਗੇ, ਤਿਉ ਤੋਪਣ ਦਿਸ ਜਾਏ ਨਿਸ਼ੰਗੇ। ਗਵਰਨਰ ਪੰਜਾਬ ਦੇ ਹੁਕਮ ਤੇ T D Forsyth commissioner Ambala division ਦੀਆਂ ਹਦਾਇਤਾਂ ਮੁਤਾਬਕ ਡੀਆਈਜੀ ਲੈਫਟੀਨੈਂਟ ਕਰਨਲ ਬੇਲੀ ਅਤੇ ਥਾਣੇਦਾਰ ਸ਼ਾਹ ਅਲੀ ਦੁਆਰਾ ਬ੍ਰਿਟਿਸ਼ ਸਾਮਰਾਜ ਦੇ ਪਹਿਲਾਂ ਹੀ ਉਲੀਕੇ ਪ੍ਰੋਗਰਾਮ ਮੁਤਾਬਕ ਸਤਾਰਾਂ ਜਨਵਰੀ ਅਠਾਰਾਂ ਸੌ ਬਹੱਤਰ ਈਸਵੀ ਦੀ ਰਾਤ ਨੂੰ ਬਾਬਾ ਰਾਮ ਸਿੰਘ ਅਤੇ ਉਹਨਾਂ ਦੇ ਮਹਾਨ ਸੂਬਿਆਂ ਨੂੰ ਰਾਤ ਨੂੰ ਪੁਲਿਸ ਨਿਗਰਾਨੀ ਹੇਠ ਲੁਧਿਆਣਾ ਲਿਜਾ ਕੇ ਕਮਿਸ਼ਨਰ ਅੱਗੇ ਪੇਸ਼ ਕੀਤਾ ਗਿਆ ਅਤੇ ਉਸੇ ਰਾਤ ਸਤਿਗੁਰੂ ਰਾਮ ਸਿੰਘ, ਸੂਬਾ ਜਵਾਹਰ ਸਿੰਘ, ਸੂਬਾ ਸਾਹਿਬ ਸਿੰਘ, ਸੂਬਾ ਲੱਖਾ ਸਿੰਘ ਅਤੇ ਸਤਿਗੁਰੂ ਰਾਮ ਸਿੰਘ ਜੀ ਦੇ ਸੇਵਕ ਨਾਨੂ ਸਿੰਘ ਨੂੰ ਮਿਸਟਰ ਜੈਕਸਨ ਦੀ ਗੋਰਖਾ ਗਾਰਡ ਦੀ ਨਿਗਰਾਨੀ ਹੇਠ ਰੇਲ ਗੱਡੀ ਰਾਹੀਂ ਜਲਾਵਤਨ ਕਰ ਦਿੱਤਾ ਗਿਆ। ਬ੍ਰਿਟਿਸ਼ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਸੂਬਾ ਕਾਹਨ ਸਿੰਘ, ਸੂਬਾ ਬ੍ਰਹਮਾ ਸਿੰਘ, ਸੂਬਾ ਮਾਨ ਸਿੰਘ, ਸੂਬਾ ਹੁਕਮਾ ਸਿੰਘ, ਸੂਬਾ ਪਹਾੜਾ ਸਿੰਘ, ਸੂਬਾ ਸੁਜਾਨ ਸਿੰਘ ਅਤੇ ਗੁਰੂ ਰਾਮ ਸਿੰਘ ਦੇ ਬਹੁਤ ਨਿਕਟਵਰਤੀ ਮੰਗਲ ਸਿੰਘ ਬਿਸ਼ਨਪੁਰਾ ਨੂੰ ਵੀ ਜਲਾਵਤਨ ਕਰ ਦਿੱਤਾ। ਪਿਆਰੀ ਸਾਧ ਸੰਗਤ ਜੀ, ਅੰਗਰੇਜ਼ ਇਹ ਸਮਝਦਾ ਸੀ ਕਿ ਜ਼ਬਰ ਦੀਆਂ ਵੱਡੀਆਂ ਹਨੇਰੀਆਂ, ਝੱਖੜਾਂ ਅਤੇ ਤਸ਼ੱਦਦ ਨਾਲ ਨਾਮਧਾਰੀ ਲਹਿਰ ਨੂੰ ਕੁਚਲ ਦਿੱਤਾ ਗਿਆ ਹੈ, ਪਰ ਕੂਕਾ ਅੰਦੋਲਨ ਨੇ ਆਪਣੀ ਡੂੰਘੀ ਰਾਜਨੀਤਿਕ ਸੂਝ ਨਾਲ ਆਜ਼ਾਦੀ ਦੀ ਜੋਤ ਨੂੰ ਬਲਦੀ ਰੱਖਿਆ। ਬਾਬਾ ਰਾਮ ਸਿੰਘ ਨੇ ਕਾਲੇ ਪਾਣੀਆਂ ਤੋਂ ਜੇਲ੍ਹ 'ਚ ਬੈਠਿਆਂ ਹੀ ਅਤੇ ਬਾਬਾ ਹਰੀ ਸਿੰਘ ਨੇ ਭੈਣੀ ਸਾਹਿਬ ਦੀ ਧਰਤੀ ਤੋਂ ਕੂਕਾ ਅੰਦੋਲਨ ਦੀ ਅਗਵਾਈ ਕੀਤੀ। ਬੜੇ ਅਫਸੋਸ ਦੀ ਗੱਲ ਹੈ ਕਿ ਦੇਸ਼ ਦੇ ਇਹੋ ਜਿਹੇ ਆਜ਼ਾਦੀ ਘੁਲਾਟੀਆਂ ਨੂੰ ਬਹੁਤ ਘੱਟ ਯਾਦ ਕੀਤਾ ਜਾਂਦਾ ਹੈ। ਪਿਆਰੀ ਸਾਧ ਸੰਗਤ ਜੀ, ਆਜ਼ਾਦੀ ਸੰਗਰਾਮ ਦੇ ਇਸ ਪਲੇਠੇ ਸੰਘਰਸ਼ ਕੂਕਾ ਅੰਦੋਲਨ ਨੂੰ ਤੋਪਾਂ, ਕੁਰਕੀਆਂ ਅਤੇ ਜਲਾਵਤਨੀਆਂ ਵੀ ਝੁਕਾ ਨਾ ਸਕੀਆਂ। ਇਸ ਜਵਾਹਰ ਭਾਟੇ ਵਿੱਚੋਂ ਹੋਰ ਅਨੇਕਾਂ ਲਹਿਰਾਂ ਨੇ ਜਨਮ ਲਿਆ ਅਤੇ ਦੇਸ਼ ਆਜ਼ਾਦ ਹੋ ਗਿਆ। kuka lahir ਦੇ ਸਮੂਹ ਸ਼ਹੀਦਾਂ ਦੇ ਚਰਨਾਂ 'ਚ ਵਾਰ-ਵਾਰ ਪ੍ਰਣਾਮ। ਆਪ ਸਭ ਦਾ ਧੰਨਵਾਦ। ਹੋਈਆਂ ਭੁੱਲਾਂ ਦੀ ਮਾਫੀ ਬਖਸ਼ੋ। ਆਗਿਆ, ਬੁਲਾਓ ਫਤਿਹ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।